ਪਾਰਟੀ ਦੇ ਸਾਡੇ ਵੋਲੰਟੀਅਰ ਜਿਹੜੇ ਨੇ, ਚਾਰ ਵੋਲੰਟੀਅਰਸ ਤੇ ਨਾਲ ਇੱਕ ਸਾਡਾ ਐਮਸੀ ਡੇਲੀ ਇੱਥੇ ਅਨਸ਼ਨ ਤੇ ਬੈਠੇਗਾ। 24 ਘੰਟੇ ਦਾ ਅਨਸ਼ਨ ਹੋਏਗਾ ਉਹ, ਔਰ ਅਗਲੀ ਵਾਰ ਰੀਲੇ ਅਨਸ਼ਨ ਜਿਹਨੂੰ ਕਹਿੰਦੇ ਆ, ਉਹਨੂੰ ਅਸੀਂ ਰੀਲੇ ਅਨਸ਼ਨ ਕਰਾਂਗੇ, ਉਹ ਡੇਲੀ ਚੱਲੇਗਾ। ਅਨਿਲ ਮਸੀਹ, ਜਿਹਨੇ ਉਸ ਦਿਨ, ਜਿਹਨੂੰ ਪ੍ਰੈਸਾਈਡਿੰਗ ਆਫੀਸਰ ਕਿਹਾ ਗਿਆ, ਉਹ ਬੇਸਿਕਲੀ ਜਿਹੜਾ ਭਾਰਤੀਆ ਜਨਤਾ ਪਾਰਟੀ ਦੇ ਇੱਕ ਮਾਈਨੋਰਿਟੀ ਵਿੰਗ ਦਾ ਜਨਰਲ ਸੈਕਟਰੀ ਆ, ਔਰ ਉਸ ਮਾਈਨੋਰਿਟੀ ਵਿੰਗ ਦੇ ਜਨਰਲ ਸੈਕਟਰੀ ਨੇ ਜਿਵੇਂ ਡੈਮੋਕ੍ਰੇਸੀ ਦਾ ਮਰਡਰ ਕੀਤਾ, ਉਹਦੇ ਤਹਿਤ ਪੂਰੇ ਚੰਡੀਗੜ੍ਹ ਦੇ ਲੋਕੀ, ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਕਾਉਂਸਲਰਸ ਨੂੰ, ਸਾਡੇ ਵੱਡੇ ਲੀਡਰ ਪ੍ਰਦੀਪ ਛਾੜਾ ਜੀ, ਚੰਦਨ ਮੁਖੀ ਜੀ, ਪ੍ਰੇਮ ਗਰਗ ਜੀ, ਵਿਕਰਮ ਧਵਨ ਜੀ, ਇਹ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਹੈ ਕਿ ਅਸੀਂ ਇਹ ਧਰਨੇ ਨੂੰ ਕੰਟੀਨਿਊ ਰੱਖਾਂਗੇ ਜਦ ਤੱਕ ਇਹ ਮੇਅਰ ਜਿਹੜਾ ਹੈਗਾ, ਨਕਲੀ ਮੇਅਰ, ਇਹ ਨਹੀਂ ਉਤਰਦਾ। ਸੁਪਰੀਮ ਕੋਰਟ 'ਚ ਵੀ ਕਾਰਵਾਈ ਹੈ, ਕੱਲ 10:30 ਵਜੇ ਉੱਥੇ ਵੀ ਕੇਸ ਲੱਗਿਆ ਹੋਇਆ ਹੈ। ਪਰ ਜਿਸ ਹਿਸਾਬ ਦੀ ਇਹਨਾਂ ਨੇ ਹੇਰਾਫੇਰੀ ਕੀਤੀ ਹੈ, ਪੂਰੇ ਦੇਸ਼ ਨੇ, ਵਿਦੇਸ਼ ਨੇ ਦੇਖੀ ਹੈ। ਅਨਿਲ ਮਸੀਹ ਦੇ ਉੱਤੇ ਅਸੀਂ ਕਾਰਵਾਈ ਮੰਗਦੇ ਹਾਂ, ਜਿਹਦੇ ਕਰਕੇ ਅਸੀਂ ਚੰਡੀਗੜ੍ਹ ਪੁਲਿਸ ਸਟੇਸ਼ਨ 17 ਸੈਕਟਰ 'ਚ ਵੀ ਤੇ ਐਸਐਸਪੀ ਦੇ ਵੀ ਇੱਕ ਮੰਗ ਦਿੱਤੀ ਸੀ, ਲੇਕਿਨ ਉਸ ਦੇ ਉੱਤੇ ਕੋਈ ਵੀ ਕਾਰਵਾਈ ਸ਼ੁਰੂ ਨਹੀਂ ਹੋਈ। ਉਹਦੇ ਤਹਿਤ ਅਸੀਂ ਇੱਥੇ ਬੈਠਣ ਲੱਗੇ ਹਾਂ। ਹੋਰ ਜਿਹੜੀ ਇੰਪੋਰਟੈਂਟ ਗੱਲ ਨੇ ਕਿ ਉਸ ਦਿਨ ਸਾਡੇ ਕਾਉਂਸਲਰਸ ਨੇ ਸਾਨੂੰ ਦੱਸਿਆ ਕਿ ਸਾਡੇ ਜਿਹੜੇ ਐਮਸੀ ਸੀਗੇ, ਉਹ ਤਾਂ ਆਰਾਮ ਨਾਲ ਬੈਠੇ ਹੋਏ ਸੀਗੇ, ਪਰ ਜਿਹੜੇ ਭਾਰਤੀਆ ਜਨਤਾ ਪਾਰਟੀ ਦੇ ਐਮਸੀ ਨੇ, ਇੱਕ ਵੈਲ ਹੁੰਦਾ ਅੱਗੇ ਜਿਹੜਾ, ਉਸ ਵੈਲ 'ਚ ਖੜੇ ਰਹੇ ਔਰ ਉਸ ਵੈਲ 'ਚ ਖੜੇ ਹੋ ਕੇ ਰੌਲਾ ਪਾਉਂਦੇ ਰਹੇ, ਨਾਰੇ ਲਾਉਂਦੇ ਰਹੇ, ਤਾਂ ਕਿ ਉਹ ਇੱਕ ਤਰ੍ਹਾਂ ਦਾ ਉਹਨੂੰ ਪ੍ਰੋਟੈਕਸ਼ਨ ਦੇ ਰਹੇ ਸੀਗੇ ਅਨਿਲ ਮਸੀਹ ਨੂੰ, ਤਾਂ ਕਿ ਉਹ ਹੇਰਾਫੇਰੀ ਵਾਲੇ ਕੰਮ ਉੱਥੇ ਕਰ ਸਕੇ। ਉਹਨੂੰ ਪ੍ਰੋਟੈਕਸ਼ਨ ਦੇ ਤਹਿਤ ਜਦ ਸਾਡੇ ਕੋਈ ਐਮਸੀ, ਜਿਵੇਂ ਸਾਡੇ ਕਾਊਂਟਿੰਗ ਏਜੰਟ ਯੋਗੇਸ਼ ਢਿੰਗਰਾ ਜੀ ਖੜੇ ਹੋਣ ਲੱਗੇ ਤੇ ਜਸਮਨ ਨਾਮ ਦਾ ਇੱਕ ਐਮਸੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ, ਉਹਨੂੰ ਬਿਲਕੁਲ ਉਹਦੇ ਨਾਲ ਵਾਲੀ ਸੀਟ ਤੇ ਬਿਠਾਤਾ ਤਾਂ ਕਿ ਉਹ ਉੱਠ ਹੀ ਨਾ ਸਕੇ। ਸਾਡੇ ਪ੍ਰੇਮ ਲਤਾ ਜੀ ਜਦ ਉੱਠਣ ਲੱਗੇ ਤੇ ਜਿਹੜਾ ਰਾਣਾ ਹੈ, ਕੰਵਰ ਰਾਣਾ, ਉਹਨੂੰ ਉੱਥੇ ਕਿਹਾ ਗਿਆ ਔਰ ਕੈਮਰੇ ਦੇ ਅੰਦਰ, ਕੈਮਰੇ ਜਿਹੜੇ ਸੀਗੇ ਉੱਥੇ ਲੱਗੇ ਹੋਏ ਸੀਗੇ, ਅੱਠ ਕੈਮਰੇ ਲੱਗੇ ਹੋਏ ਸੀ ਜੀ, ਅੱਠ ਕੈਮਰੇ ਜਿਹੜੇ ਲੱਗੇ ਹੋਏ ਸੀਗੇ ਉਹਦੇ ਅੰਦਰ ਉਹ ਦਿਖਦੇ ਹੋਏ ਦਿਖਦੇ ਨੇ ਕਿ ਕੈਮਰਾ ਹਟਾ ਰਹੇ ਸੀ ਕੰਵਰ ਰਾਣਾ ਔਰ ਜਿਹੜੇ ਇਹਨਾਂ ਦੇ ਨੋਮੀਨੇਟਿਡ ਕਾਉਂਸਲਰਸ ਹੈ, ਜਿਨ੍ਹਾਂ ਨੂੰ ਪ੍ਰੈਕਟੀਕਲੀ ਅੰਦਰ ਜਾਣਾ ਅਲਾਉਡ ਨਹੀਂ ਸੀ। ਜਿਸ ਦੇਸ਼ ਦੇ ਅੰਦਰ ਮੀਡੀਆ ਨੂੰ ਅੰਦਰ ਜਾਣਾ ਅਲਾਉਡ ਨਹੀਂ ਕੀਤਾ ਤੇ ਉੱਥੇ ਨੋਮੀਨੇਟਿਡ ਕਾਉਂਸਲਰ ਜਿਨ੍ਹਾਂ ਦੀ ਵੋਟਾਂ ਨਹੀਂ ਪੈਣੀਆਂ ਸੀਗੀਆਂ, ਉਹ ਉੱਥੇ ਅੰਦਰ ਅਲਾਉਡ ਸੀ ਤੇ ਉਹ ਵੈਲ ਦੇ ਅੰਦਰ ਕੈਮਰਿਆਂ ਨੂੰ ਹਟਾਉਂਦੇ ਹੋਏ, ਅਫਸਰਾਂ ਨੂੰ ਧਮਕਾਉਂਦੇ ਹੋਏ ਦਿਖਦੇ ਪਏ ਨੇ, ਉਹ ਕੈਮਰਿਆਂ 'ਚ ਦਿਖ ਰਹੇ ਨੇ। ਔਰ ਇਸ ਤਹਿਤ ਅਸੀਂ ਇਹ ਧਰਨਾ ਰੱਖਿਆ ਤਾਂ ਕਿ ਡੈਮੋਕ੍ਰੇਸੀ ਨੂੰ ਬਚਾਉਣ 'ਚ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਪਏਗਾ। ਤੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਤੇ ਸਾਡਾ ਕਿਉਂਕਿ ਸਾਂਝਾ ਕੈਂਡੀਡੇਟ ਕੁਲਦੀਪ ਜੀ ਸਾਡੇ ਨਾਲ ਹੀ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸਾਂਝਾ ਕੈਂਡੀਡੇਟ ਸੀਗੇ, ਤੇ ਅਸੀਂ ਡੇਲੀ ਕੋਈ ਨਾ ਕੋਈ ਪ੍ਰਦਰਸ਼ਨ ਕਰਦੇ ਹਾਂ, ਕਿਉਂਕਿ ਪਰਸੋਂ ਦਿੱਲੀ ਸੀਗਾ, ਕਾਂਗਰਸ ਨੇ ਵੀ ਪ੍ਰਦਰਸ਼ਨ ਕੀਤਾ ਤੇ ਉਹਦੇ ਤਹਿਤ ਅਸੀਂ ਇੱਕ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲੀ ਚੀਜ਼ ਹੋਏਗੀ ਇੱਥੇ ਜਦ ਤੱਕ ਇਹ ਫੈਸਲਾ ਨਹੀਂ ਹੁੰਦਾ, ਅਸੀਂ ਇੱਥੇ ਹੀ ਬੈਠਾਂਗੇ, ਪਹਿਲੀ ਚੀਜ਼। ਦੂਜੀ ਚੀਜ਼, ਹਰ ਵਾਰਡ ਦੇ ਅੰਦਰ ਕੈਂਡਲ ਮਾਰਚ ਕੀਤੀ ਜਾਏਗੀ। ਜਿਹੜੇ ਇੰਪੋਰਟੈਂਟ ਲੈਂਡਮਾਰਕਸ ਨੇ ਚੰਡੀਗੜ੍ਹ ਦੇ ਅੰਦਰ, ਰੋਜ਼ ਗਾਰਡਨ ਦੀ ਗੱਲ ਕਰ ਲਈਏ ਅਸੀਂ, ਸੁਖਨਾ ਲੇਕ ਦੀ ਗੱਲ ਕਰ ਲਈਏ, ਉੱਥੇ ਸ਼ਾਮ ਦੇ ਟਾਈਮ ਤੇ ਕੈਂਡਲ ਮਾਰਚ ਕੱਢੀ ਜਾਏਗੀ। ਔਰ ਤੀਜਾ, ਅਸੀਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਦਿਖਾਵਾਂਗੇ ਕਿ ਜਿਸ ਤਹਿਤ ਨਾਲ, ਜਿਸ ਧੱਕੇ ਨਾਲ ਅਨਿਲ ਮਸੀਹ ਨੇ ਇਹ ਧੱਕਾ ਕੀਤਾ ਹੈ ਔਰ ਕਿਸ ਹਿਸਾਬ ਨਾਲ ਉਹਨੇ ਟਿਕ ਲਾ ਕੇ, ਖੁਦ ਟਿਕ ਲਾ ਰਿਹਾ ਹੈ ਅਨਿਲ ਮਸੀਹ, ਖੁਦ ਟਿਕ ਲਾਂਦਾ ਹੋਇਆ ਦਿਖਦਾ ਪਿਆ ਕੈਮਰਿਆਂ ਦੇ ਅੰਦਰ, ਉਹ ਟਿਕ ਲਾ ਰਿਹਾ ਉਹਦੇ ਅੰਦਰ ਔਰ 8 ਵੋਟਾਂ ਨੂੰ ਉਹਨੇ, ਔਰ ਸਾਰੇ ਜਿਹੜੇ ਟਿਕ ਲਾਏ ਨੇ ਉਹ ਬੀਜੇਪੀ ਦੇ ਉਹਦੇ ਅੰਦਰ ਲਾਏ ਨੇ ਤੇ ਉਹਨੇ ਰੱਦ ਕਰਕੇ, ਉਹਨਾਂ ਨੇ ਉਸ ਨੂੰ ਐਕਸੈਪਟ ਨਹੀਂ ਕੀਤਾ ਔਰ 8 ਵੋਟਾਂ ਜਿਹੜੀਆਂ ਨੇ ਉਹ ਰੱਦ ਕਰਕੇ ਜਿਨ੍ਹਾਂ ਦੇ 16 ਸੀਗੇ ਉਹਨਾਂ ਨੂੰ ਬਣਾਤਾ, ਜਿਨ੍ਹਾਂ ਦੇ 20 ਸੀਗੇ ਉਹਨਾਂ ਨੂੰ ਰਹਿਣ ਦਿੱਤਾ। ਤੇ ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਅੱਜ ਇੱਥੇ ਪੰਜ ਬੰਦਿਆਂ ਨੂੰ ਹਾਰ ਦਿਓ, ਅਸੀਂ ਉਹ ਪੰਜ ਬੰਦਿਆਂ ਨੂੰ ਹਾਰ ਪਹਿਨਾ ਕੇ ਇੱਥੇ ਬਿਠਾਵਾਂਗੇ ਜਿਹੜੇ ਕਿ ਧਰਨਾ ਬੈਠਣਗੇ। ਕੁਲਦੀਪ ਜੀ, ਅੱਗੇ ਆ ਜਾਓ। ਅਸੀਂ ਲੋ ਜੀ, ਪਾਓ, ਕੁਲਦੀਪ ਦੇ ਪਾਓ, ਬਿਠਾਓ ਇਹਨੂੰ। ਕੁਲਦੀਪ ਜੀ ਸਾਡੇ ਅੱਜ ਧਰਨੇ ਤੇ ਬੈਠਣਗੇ ਭੁੱਖ ਹੜਤਾਲ ਤੇ। ਆਓ ਜੀ, ਅਗਲਾ ਜੀ ਸੁਖਰਾਜ ਮੈਡਮ ਨੂੰ ਪਹਿਨਾਓ ਜੀ। ਕੁਲਦੀਪ ਜੀ, ਪਹਿਨਾਓ।
ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਜਿਸ ਤਰ੍ਹਾਂ
ਲੋ ਜੀ, ਇਹ ਬੈਠਣਗੇ। ਤੀਜੇ ਪੁੰਡੀਰ ਜੀ ਆਓ, ਆਓ ਜੀ, ਮੈਂ ਬਣਾ ਦੇ ਰਿਹਾ ਤੋਂ। ਲੋ ਜੀ, ਪਹਿਨਾਓ।
ਦੋ ਮੰਗਾਂ ਨੇ ਕਿ ਪ੍ਰੈਜ਼ਾਈਡਿੰਗ ਆਫੀਸਰ ਦੇ ਖਿਲਾਫ ਕਾਰਵਾਈ ਕੀਤੀ ਜਾਏ ਔਰ ਇਸ ਦੇ ਨਾਲ ਹੀ ਜਿਹੜਾ ਮੇਅਰ ਹੈ ਉਸ ਨੂੰ ਤੋਂ ਹਟਾਇਆ ਜਾਏ।
ਇਹਨੂੰ ਅਲੱਗ ਕਰ ਬਈ। ਇਹ ਲੋ, ਪਹਿਨਾਓ, ਪਹਿਨਾਓ। ਇੱਧਰ ਲੋ। ਚਲੋ ਜੀ ਵਿਕਰਮ ਜੀ, ਵਿਕਰਾਂਤ ਜੀ ਆ ਜਾਓ, ਆ ਜਾਓ। ਇਹ ਪੰਜ ਬੰਦੇ ਬੈਠਣਗੇ, ਪਹਿਨਾਓ।
ਚੋਣਾਂ ਜਿਹੜੀਆਂ ਨੇ ਲੜੀਆਂ ਗਈਆਂ ਨੇ ਔਰ ਇਸੇ ਕਰਕੇ ਇਸ ਦਾ ਵਿਰੋਧ
ਆਓ, ਦਿਨੇਸ਼ ਨੂੰ ਬੁਲਾਓ। ਆਓ, ਆਓ ਜੀ, ਆਓ ਜੀ, ਆਓ, ਆਓ ਜੀ। ਆਓ ਮੈਮ। ਅੱਛਾ, ਹੁਣ ਪਿੱਛੇ ਆ ਜਾਓ। ਪੰਜ ਬੰਦੇ ਇੱਥੇ ਬੈਠਣਗੇ। ਹੁਣ ਮੇਰੀ ਰਿਕੁਐਸਟ ਹੈ ਕਿ ਆਪਾਂ ਇੱਥੇ ਬੈਠਾਂਗੇ। ਪੰਜ ਬੰਦੇ ਤੁਸੀਂ ਇੱਥੇ ਬੈਠ ਜਾਓ, ਬੈਠ ਜਾਓ, ਬੈਠ ਜਾਓ।